ਜਿਹੜਾ ਕੋਈ ਮੇਰੇ ਵਰਗਾ ਗਰੀਬ ਗੁਰਸਿੱਖ ਹੋਵੇ, ਉਹਦੀ ਇੱਛਾ ਹੋਵੇ ਕਿ ਮੈਂ ਸੇਵਾ ਟਹਿਲ ਕਰਾਂ, ਪਰ ਸੇਵਾ ਤਾਂ ਮਾਇਆ ਬਿਨਾਂ ਨਹੀਂ ਹੁੰਦੀ। ਧਨ ਪੱਲੇ ਹੋਵੇ ਪਰ ਇੱਛਾ ਹੋਵੇ ਵੀ ਕਰਾਂ, ਪਰ ਹੋਵੇ ਨਾ, ਗਰੀਬੀ ਹੋਵੇ ਘਰ 'ਚ। ਮਹਾਰਾਜ, ਉਹ ਸਿੱਖ ਕਿਵੇਂ ਸੇਵਾ ਕਰੇ? ਉਹਦੀ ਜੇ ਇੱਛਾ ਹੋਵੇ ਕਿ ਮੈਂ ਗੁਰੂ ਸਾਹਿਬ ਜੀ ਦੇ ਲੰਗਰਾਂ ਵਿੱਚ ਜਾਂ ਕਿਤੇ ਕੋਈ ਹੋਰ ਸੇਵਾ ਕਰਾਂ, ਪਰ ਘਰ 'ਚ ਗਰੀਬੀ ਕਰਕੇ ਉਹ ਕਰ ਨਾ ਸਕੇ, ਉਹ ਸਿੱਖ ਦੀ ਗਰੀਬੀ ਕਿਵੇਂ ਦੂਰ ਹੋਵੇ ਤੇ ਉਹ ਸਿੱਖ ਕਿਵੇਂ ਸੇਵਾ ਕਮਾਵੇ? ਸੁਣ ਕੇ ਸਤਵੇਂ ਪਾਤਸ਼ਾਹ ਗੁਰੂ ਹਰਿਰਾਏ ਸਾਹਿਬ ਜੀ ਨੇ ਕੀਰਤਪੁਰ ਸਾਹਿਬ ਦੀ ਧਰਤੀ ਤੇ ਬੈਠੇ ਬਚਨ ਕਹੇ, ਕਹਿਣ ਲੱਗੇ, ਸਿੱਖਾ, ਸਾਡੀ ਸ਼ਰਨ 'ਚ ਕੁਝ ਸਮਾਂ ਪਹਿਲਾਂ ਇੱਕ ਸਿੱਖ ਆਇਆ ਸੀ, ਗਰੀਬ ਸਿੱਖ ਸੀ, ਛੰਨ ਬਣਾਈ ਹੋਈ ਉਹਨੇ ਕੱਖਾਂ ਦੀ, ਉਹਦੇ 'ਚ ਰਹਿੰਦਾ। ਕਦੇ ਘਰ ਦੇ ਵਿੱਚ ਪ੍ਰਸ਼ਾਦਾ ਪੱਕ ਜਾਂਦਾ, ਕਦੇ ਨਹੀਂ ਪੱਕਦਾ। ਗਰੀਬੀ ਹੈ, ਮਿਹਨਤ ਕਰਦਾ ਕਿ ਉਹਦਾ ਰਾਸ਼ਨ ਖਰੀਦ ਕੇ ਲੈ ਆਉਂਦਾ, ਇੱਕ ਅੱਧੇ ਟਾਈਮ ਦਾ ਪ੍ਰਸ਼ਾਦਾ ਪੱਕ ਜਾਂਦਾ। ਉਹਦੇ ਘਰ ਦੇ ਵਿੱਚ ਕਿਉਂਕਿ ਕੱਚਾ ਛੰਨ ਸੀ, ਛੱਤ ਦੇ ਵਿੱਚ ਇੱਕ ਚਿੜੀ ਤੇ ਚਿੜਾ, ਪੰਛੀਆਂ ਦਾ ਇੱਕ ਜੋੜਾ ਰਹਿੰਦਾ ਸੀ। ਉਹਨਾਂ ਵੇਖਿਆ ਵੀ ਜਿਹਦੇ ਘਰ ਅਸੀਂ ਠਹਿਰੇ ਹਾਂ ਗਰੀਬ ਹੈ। ਉਹ ਚਿੜਾ ਚਿੜੀ ਪੂਰਬਲੇ ਜਨਮ ਦੇ ਕੋਈ ਸਾਧਕ ਸੀ, ਪਰ ਕੋਈ ਕਰਮ ਮਾੜਾ ਕਿ ਉਹਨਾਂ ਨੂੰ ਚਿੜੇ ਚਿੜੀ ਦੀ ਜੂਨ ਮਿਲ ਗਈ, ਕੋਈ ਮਾੜਾ ਕਰਮ ਅੱਗੇ ਆ ਗਿਆ, ਪਰ ਸੋਝੀ ਸੀ ਉਹਨਾਂ ਨੂੰ। ਉਹ ਸਿੱਖ ਦੇ ਘਰ 'ਚ ਰਹਿੰਦੇ ਵੇਖਦੇ ਉਹਨਾਂ ਦੇ ਮਨ 'ਚ ਰਹਿਮ ਆਇਆ, ਦਇਆ ਆਈ। ਉਸ ਸਿੱਖ ਦੇ ਜਦੋਂ ਕੋਈ ਘਰ 'ਚ ਕਣਕ ਲੈ ਕੇ ਆਉਣੀ, ਸੁੱਕਣੇ ਪਾਉਣੀ ਪੀਹਣ ਵਾਸਤੇ, ਕਿਉਂਕਿ ਉਦੋਂ ਹੱਥਾਂ ਵਾਲੀਆਂ ਚੱਕੀਆਂ 'ਚ ਆਟਾ ਪੀਂਹਦੇ ਪਹਿਲਾਂ ਕਣਕ ਨੂੰ ਧੁੱਪ ਲਵਾ ਲੈਂਦੇ। ਉਹਨੇ ਉਹ ਕਣਕ ਬਾਹਰ ਕੇ ਤੇ ਸੁੱਕਣੇ ਪਾਣੀ ਤੇ ਚਿੜੀਆਂ ਦੋਵਾਂ ਨੇ ਉਹਨਾਂ ਨੇ ਚੁੰਝ ਜਿਹੀ ਭਰਨੀ ਕਣਕ ਦੇ ਦਾਣਿਆਂ ਦੀ। ਹੁਣ ਚੁੰਝ ਵਿੱਚ ਕਿੰਨੇ ਕੁ ਦਾਣੇ ਚਿੜੇ ਚਿੜੀ ਦੇ ਆਉਂਦੇ ਹੋਣਗੇ, ਅੱਠ ਦਸ ਦਾਣੇ। ਉਹ ਲਿਜਾ ਕੇ ਜਿੱਥੇ ਗੁਰੂ ਦੇ ਲੰਗਰ ਵਿੱਚ ਮਹਾਰਾਜ ਜੀ ਦਾ ਕਣਕ ਪਾ ਕੇ ਲੰਗਰ ਵਿੱਚ ਸੁਕਾਉਣ ਵਾਸਤੇ ਸਿੱਖਾਂ ਪਾਈ ਹੁੰਦੀ, ਉੱਥੇ ਜਾ ਕੇ ਪਾ ਦਿੰਦੇ। ਉਹਨਾਂ ਨੇ ਇਸੇ ਤਰ੍ਹਾਂ ਹੀ ਕਰਨਾ। ਕੁਝ ਦਿਨ ਉਹ ਸਿੱਖ ਦੇ ਘਰੋਂ ਚਿੜਾ ਨੇ ਚਿੜੀ ਨੇ ਚੁੰਝ ਭਰਨੀ ਤੇ ਲਿਜਾ ਕੇ ਗੁਰੂ ਦੇ ਲੰਗਰਾਂ 'ਚ ਪਾ ਦੇਣੀ ਕਣਕ। ਜਦੋਂ ਸਿੱਖ ਦੇ ਘਰੋਂ ਅੰਨ ਗੁਰੂ ਕੇ ਲੰਗਰਾਂ 'ਚ ਪੈਣ ਲੱਗ ਪਿਆ, ਜਿਹੜੇ ਸਿੱਖ ਨੂੰ ਪਹਿਲੋਂ ਕਿਤੇ ਕੰਮਕਾਰ ਨਹੀਂ ਸੀ ਮਿਲਦਾ, ਕੰਮਕਾਰ ਮਿਲਣ ਲੱਗ ਪਿਆ, ਕਿਰਤ ਬਿਰਤ ਕਰਨ ਲੱਗ ਪਿਆ। ਸਤਿਗੁਰਾਂ ਦੀ ਸਵੱਲੀ ਨਿਗਾਹ ਹੋ ਗਈ। ਵੇਖਦਿਆਂ ਵੇਖਦਿਆਂ ਵਾਰੇ ਨਿਆਰੇ ਹੋਣ ਲੱਗ ਪਏ, ਘਰ 'ਚ ਅੰਨ ਧਨ ਦਾ ਵਾਧਾ ਹੋਣ ਲੱਗ ਪਿਆ। ਮਾਇਆ ਜਿੰਨੀ ਆਈ ਉਹਦਾ ਵਪਾਰ ਲਾਇਆ, ਜਿੱਥੇ ਮਾਇਆ ਲਾਇਆ ਕਰੇ ਕਈ ਗੁਣਾ ਵੱਧ ਕੇ ਆ ਜਾਇਆ ਕਰੇ। ਜਦੋਂ ਸਤਿਗੁਰਾਂ ਦੀ ਸਵੱਲੀ ਨਿਗਾਹ ਹੁੰਦੀ ਆ ਨਾ, ਉਦੋਂ ਫਿਰ ਖੇਹ ਨੂੰ ਵੀ ਕੋਈ ਹੱਥ ਪਾਵੇ ਤੇ ਉਹ ਸੋਨਾ ਹੋ ਜਾਂਦੀ ਹੈ। ਜਦੋਂ ਸਵੱਲੀ ਨਿਗਾਹ ਨਾ ਹੋਵੇ, ਕੋਈ ਸੋਨੇ ਨੂੰ ਵੀ ਹੱਥ ਪਾਵੇ ਤੇ ਉਹ ਖੇਹ ਹੋ ਜਾਂਦਾ। ਸਵੱਲੀ ਨਿਗਾਹ ਹੋ ਗਈ, ਸਿੱਖ ਦੇ ਵਾਰੇ ਨਿਆਰੇ ਹੋ ਗਏ, ਮਾਇਆ ਇਕੱਠੀ ਹੋ ਗਈ। ਸੋਚਿਆ ਵੀ ਕੱਚੀ ਛੰਨ 'ਚ ਰਹਿੰਦੇ ਹਾਂ, ਮਕਾਨ ਪੱਕਾ ਬਣਾ ਲਈਏ। ਉਹ ਘਰ ਕੱਚੀ ਛੰਨ ਢਾਹ ਕੇ ਮਕਾਨ ਪੱਕਾ ਪਾ ਲਿਆ ਤੇ ਜਿਹੜਾ ਚਿੜਾ ਚਿੜੀ ਉੱਥੇ ਰਹਿੰਦੇ ਸੀ, ਹੁਣ ਉਹਨਾਂ ਦੇ ਰਹਿਣ ਦੀ ਥਾਂ ਸਮਾਪਤ ਹੋ ਗਈ। ਉਹ ਉੱਥੋਂ ਉੱਡ ਕੇ ਕਿਸੇ ਦੂਸਰੇ ਦੇਸ਼ ਚਲੇ ਗਏ। ਪੱਕਾ ਮਕਾਨ ਬਣ ਗਿਆ, ਰਾਸ਼ਨ ਬਿਨ ਅੰਨ ਧਨ ਘਰ ਵਿੱਚ ਵੱਧ ਗਿਆ, ਪਰ ਗੁਰੂ ਕੇ ਲੰਗਰਾਂ ਵਿੱਚ ਪੈਣ ਤੋਂ ਬੰਦ ਹੋ ਗਿਆ, ਕਿਉਂਕਿ ਉਹ ਚਿੜਾ ਚਿੜੀ ਪਾਉਂਦੇ ਸੀ, ਹੁਣ ਉੱਥੇ ਰਹੇ ਨਹੀਂ। ਇੱਕਦਮ ਫੇਰ ਜਿਹੜਾ ਪੈਸਾ ਜਿੱਥੇ ਦਿੱਤਾ ਉੱਥੇ ਰੁਕ ਗਿਆ, ਕੋਈ ਮੋੜੇ ਨਾ। ਫਿਰ ਦੁਬਾਰਾ ਮੁੜ ਕੇ ਗਰੀਬੀ ਦਾ ਆਲਮ। ਖਾਲਸਾ ਜੀ, ਮੁੱਢ ਤੋਂ ਕਿਸੇ ਗਰੀਬੀ ਵੇਖੀ ਹੋਵੇ ਤੇ ਉਹ ਦੁੱਖ ਹੰਢਾਉਣਾ ਸੌਖਾ ਹੈ, ਪਰ ਗਰੀਬੀ ਤੋਂ ਬਾਅਦ ਅਮੀਰੀ ਤੇ ਅਮੀਰੀ ਤੋਂ ਬਾਅਦ ਮੁੜ ਗਰੀਬੀ ਆ ਜਾਏ, ਉਹ ਦੁੱਖ ਫਿਰ ਬਰਦਾਸ਼ਤ ਨਹੀਂ ਹੁੰਦਾ। ਸਿੱਖ ਦੇ ਘਰ 'ਚ ਫਿਰ ਉਹੀ ਪਹਿਲੇ ਵਾਲੇ ਆਲਮ, ਪ੍ਰਸ਼ਾਦਾ ਨਾ ਪੱਕੇ। ਉਹ ਸਿੱਖ ਮਹਾਰਾਜ ਗੁਰੂ ਹਰਿਰਾਏ ਸਾਹਿਬ ਕਹਿੰਦੇ ਮੇਰੇ ਕੋਲ ਚੱਲ ਕੇ ਆਇਆ। ਕਹਿੰਦੇ ਮੈਨੂੰ ਉਹਨੇ ਆ ਕੇ ਬੇਨਤੀ ਕੀਤੀ। ਮੈਂ ਉਸ ਸਿੱਖ ਨੂੰ ਦੱਸਿਆ, ਸਿੱਖਾ, ਤੇਰੇ ਘਰ ਦੇ ਅੰਨ ਦੇ ਵਿੱਚੋਂ ਕੁਝ ਕੁ ਅੰਸ਼ ਗੁਰੂ ਕੇ ਲੰਗਰਾਂ 'ਚ ਪੈਂਦੀ ਸੀ, ਇਸ ਕਰਕੇ ਤੇਰੇ ਘਰ ਵਿੱਚ ਅੰਨ ਧਨ 'ਚ ਵਾਧਾ ਹੋਇਆ। ਧੰਨ ਗੁਰੂ ਹਰਿਰਾਏ ਸਾਹਿਬ ਜੀ ਨੇ ਸਾਖੀ ਸੁਣਾ ਕੇ ਬਚਨ ਕਿਹਾ, ਸਿੱਖੋ, ਜਦੋਂ ਕਿਸੇ ਸਿੱਖ ਦੇ ਘਰੋਂ ਅੰਨ ਦੀ ਅੰਸ਼ ਗੁਰੂ ਕੇ ਲੰਗਰਾਂ 'ਚ ਪੈਂਦੀ ਹੈ ਤੇ ਗੁਰੂ ਕੇ ਲੰਗਰਾਂ ਦੀ ਉਹ ਅੰਸ਼ ਗੁਰੂ ਕੀ ਸੰਗਤ ਦੇ ਮੁਖ ਵਿੱਚ ਪੈਂਦੀ ਹੈ, ਤੇ ਜਿਹੜੀ ਅੰਸ਼ ਗੁਰੂ ਕੀ ਸੰਗਤ ਦੇ ਮੁਖ ਵਿੱਚ ਪੈਂਦੀ ਹੈ ਉਹ ਮੇਰੇ ਮੁਖ ਵਿੱਚ ਪੈਂਦੀ ਹੈ। ਜਦੋਂ ਉਹ ਅੰਸ਼ ਮੇਰੇ ਮੁਖ ਤੱਕ ਆਉਂਦੀ ਹੈ, ਉਹਦੀ ਬਰਕਤ ਨਾਲ ਉਸ ਗੁਰਸਿੱਖ ਦੇ ਘਰ ਵਿੱਚ ਅੰਨ ਤੇ ਧਨ ਦਾ ਵਾਧਾ ਹੋਣਾ ਸ਼ੁਰੂ ਹੋ ਜਾਂਦਾ। ਉਸ ਸਿੱਖ ਦੇ ਘਰ ਉਸ ਅੰਨ ਧਨ ਦਾ ਵਾਧਾ ਹੋਣਾ ਸ਼ੁਰੂ ਹੋ ਜਾਂਦਾ, ਕਿਉਂਕਿ ਗੁਰੂ ਕੀ ਸੰਗਤ ਜਦੋਂ ਮੁਖ ਵਿੱਚ ਪਾਉਂਦੀ ਆ ਤਾਂ ਉਹ ਗੁਰੂ ਦੇ ਮੁਖ ਵਿੱਚ ਪੈਂਦਾ। ਤੁਹਾਡੇ ਅੰਨ ਦਾ ਇੱਕ ਇੱਕ ਦਾਣਾ ਲੰਗਰ ਸਾਹਿਬ ਮਹਾਂਪੁਰਖ ਸਾਰਾ ਸਾਲ ਲਗਾਤਾਰ ਨਿਰੰਤਰ ਲੰਗਰ ਚਲਾਉਂਦੇ ਆ। ਬੇਅੰਤ ਗੁਰਸਿੱਖ, ਬੇਅੰਤ ਸੰਗਤਾਂ, ਗਰੀਬ ਗੁਰਬੇ, ਬ੍ਰਹਮ ਗਿਆਨੀ ਵੀ, ਕਿਉਂਕਿ ਸੰਗਤ ਵਿੱਚ ਤਾਂ ਪਤਾ ਨਹੀਂ ਕਿਹੋ ਕਿਹੋ ਜਿਹੀਆਂ ਗੁਰਮੁਖ ਰੂਹਾਂ ਹੁੰਦੀਆਂ। ਕਿਤਨੇ ਕਿਤਨੇ ਮਹਾਂਪੁਰਖ, ਆਤਮ ਗਿਆਨੀ, ਬ੍ਰਹਮ ਗਿਆਨੀ ਵੀ ਉਹਦੇ ਵਿੱਚ ਆ ਕੇ ਭੋਜਨ ਛਕਦੇ ਔਰ ਉਹ ਭੋਜਨ ਦੀ ਅੰਸ਼ ਉਹਨਾਂ ਦੇ ਮੁਖ ਵਿੱਚ ਜਾਂਦੀ ਤੇ ਗੁਰਸਿੱਖਾਂ ਦੇ ਘਰਾਂ ਵਿੱਚੋਂ ਜਿੱਥੋਂ ਜਿੱਥੋਂ ਅੰਨ ਧਨ ਆਉਂਦਾ, ਉਹਨਾਂ ਦੇ ਘਰ ਵਿੱਚ ਗੁਰੂ ਸਾਹਿਬ ਜੀ ਦੀ ਬਰਕਤ ਵਰਤਦੀ।
ਇਹ ਮਹਾਂਪੁਰਖਾਂ ਨੇ ਕੁੰਭ ਲਾਇਆ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਨੇ ਸੇਵਾਦਾਰ ਆਪਾਂ ਸਾਰਿਆਂ ਨੂੰ ਬਖਸ਼ਿਸ਼ ਕੀਤੀ, ਆਪ ਸਾਰੇ ਗੁਰਮੁਖਾਂ ਨੂੰ ਬਖਸ਼ਿਸ਼ ਕੀਤੀ ਹੈ। ਸਾਰਿਆਂ ਦੇ ਵੱਡੇ ਭਾਗ ਹਨ। ਮਹਾਂਪੁਰਖ ਸੰਤ ਬਾਬਾ ਨਰਿੰਦਰ ਸਿੰਘ ਜੀ, ਭਾਵੇਂ ਉਹਨਾਂ ਦਾ ਸਰੀਰ ਸਵਸਥ ਨਹੀਂ, ਫਿਰ ਵੀ ਆਪ ਸਾਰੀਆਂ ਸੰਗਤਾਂ ਦੇ ਪ੍ਰੇਮ ਦੇ ਵਸੀਕਾਰ ਹੋ ਕੇ ਆਪ ਜੀ ਦੇ ਦਰਸ਼ਨਾਂ ਲਈ ਸੰਗਤ ਵਿੱਚ ਇੱਥੇ ਹਾਜ਼ਰ ਹੋਏ। ਸੰਤ ਬਾਬਾ ਬਲਵਿੰਦਰ ਸਿੰਘ ਜੀ, ਹੋਰ ਸਾਰੇ ਮਹਾਂਪੁਰਖ ਜਿਨ੍ਹਾਂ ਨੇ ਸੇਵਾ ਦਾ ਕੁੰਭ ਲਾਇਆ ਹੋਇਆ, ਸਾਡੇ ਵਰਗੇ ਜੀਵਾਂ ਦੇ ਭਲੇ ਵਾਸਤੇ, ਕਲਿਆਣ ਵਾਸਤੇ, ਗੁਰੂ ਸਾਹਿਬ ਕਿਰਪਾ ਕਰਨ, ਆਪਣੀਆਂ ਸੇਵਾਵਾਂ ਆਪ ਸਾਰੀਆਂ ਸੰਗਤਾਂ ਪਾਸੋਂ ਸਤਿਗੁਰੂ ਜੀ ਲੈਂਦੇ ਰਹਿਣ। ਜਿਨ੍ਹਾਂ ਜਿਨ੍ਹਾਂ ਗੁਰਮੁਖਾਂ ਪਿਆਰਿਆਂ ਨੇ ਸੇਵਾਵਾਂ ਨਿਭਾਈਆਂ, ਸਤਿਗੁਰੂ ਜੀ ਆਪਣੇ ਦਰੋਂ ਘਰੋਂ ਨਾਮ ਦੀਆਂ ਦਾਤਾਂ, ਗੁਰਸਿੱਖੀ ਜੀਵਨ, ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ। ਸੇਵਾ ਦੇ ਨਾਲ ਨਾਲ ਸਿਮਰਨ, ਸੇਵਾ ਅੰਤਸ਼ਕਰਨ ਨੂੰ ਸ਼ੁੱਧ ਕਰਦੀ ਹੈ ਤੇ ਸਿਮਰਨ ਉਸੇ ਅੰਤਸ਼ਕਰਨ ਵਿੱਚ ਆਤਮ ਗਿਆਨ ਨੂੰ ਪ੍ਰਗਟ ਕਰਦਾ ਹੈ।